ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਤਰਸ ਪਿਆ ਮਿਹਰਾਮਤ ਹੋਈ, ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ, ਤਨ ਮਨ ਥੀਵੈ ਹਰਿਆ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਨੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਭਗਤ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਜਿਹੜੀ ਹੈ ਸੰਗਤਾਂ ਦੇ ਨਾਲ ਆਪਾਂ ਰਲ ਮਿਲ ਕੇ ਸਾਂਝੀ ਕਰ ਰਹੇ ਹਾਂ। ਸੋ ਆਓ ਅੱਜ ਭਗਤ ਕਬੀਰ ਸਾਹਿਬ ਜੀਆਂ ਤੋਂ ਪੁੱਛਦੇ ਆ ਕਿ ਅੱਜ ਦਾ ਜੋ ਉਹਨਾਂ ਦਾ ਸਾਡੇ ਲਈ ਉਪਦੇਸ਼ ਹੈ ਉਹ ਕੀ ਹੈ। ਸੋ ਭਗਤ ਕਬੀਰ ਸਾਹਿਬ ਕਹਿੰਦੇ ਆ, ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨ ਮੀਤ। ਭਗਤ ਕਬੀਰ ਸਾਹਿਬ ਕਹਿੰਦੇ ਐ, ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨ ਮੀਤ। ਕਹਿੰਦੇ ਆਹ ਦੁਨੀਆ ਦੇ ਵਿੱਚ ਬੜੇ ਮਿੱਤਰ ਬਣਾ ਲਏ, ਬੜੇ ਆਪਣੇ ਆਪ ਨੂੰ ਗੁਰੂ ਕਹਾ ਰਹੇ ਐ, ਬੜਿਆਂ ਨੇ ਆਪਣੇ ਬਹੁਤ ਚੇਲੇ ਬਣਾ ਲਏ, ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ। ਕੇਸੋ ਦਾ ਭਾਵ ਪਰਮਾਤਮਾ, ਕਿ ਜਿਹੜਾ ਪਰਮਾਤਮਾ ਹੈ, ਵਾਹਿਗੁਰੂ ਹੈ ਜਿਹੜਾ, ਕਹਿੰਦੇ ਉਹਨੂੰ ਆਪਣਾ ਮਿੱਤਰ ਨਹੀਂ ਬਣਾਇਆ। ਕੇਸੋ ਕੀਓ ਨਾ ਮੀਤ, ਜਿਹੜਾ ਪਰਮਾਤਮਾ ਹੈ ਜਿਹਦੇ ਨਾਲ ਸਾਡੀ ਸਾਂਝ ਹੋਣੀ ਚਾਹੀਦੀ ਸੀ, ਕਹਿੰਦੇ ਉਹਦੇ ਨਾਲ ਪਿਆਰ ਨਹੀਂ ਪਾਇਆ ਤੇ ਆਪਣੇ ਆਪ ਨੂੰ ਗੁਰੂ ਬਣਾ ਕੇ ਬਹਿ ਗਏ ਅਸੀਂ, ਤੇ ਨਾਲ ਚੇਲੇ ਚਪਟੇ ਤਿਆਰ ਕਰ ਲਏ। ਕਹਿੰਦੇ ਬਸ ਸਿੱਖ ਸਾਖਾ ਬਹੁਤੇ ਕੀ, ਉਹ ਤੇ ਚੀਜ਼ਾਂ ਬਹੁਤ ਕਰ ਲਈਆਂ, ਪਰ ਜਿਹਦੇ ਨਾਲ ਮਿਲਣਾ ਸੀ ਉਹਦੇ ਨਾਲ ਮਿਲਾਪ ਨਹੀਂ ਪਾਇਆ। ਚਾਲੇ ਥੇ ਹਰ ਮਿਲਨ ਕੋ, ਵਿੱਚ ਅਟਕਿਓ ਚੀਤ। ਕਹਿੰਦੇ ਪਹਿਲਾਂ ਤਾਂ ਉਹਨਾਂ ਨੇ ਉਦਮ ਕੀਤਾ ਪ੍ਰਮਾਤਮਾ ਨੂੰ ਮਿਲਣ ਦਾ, ਕਿ ਮੈਂ ਪ੍ਰਮਾਤਮਾ ਨੂੰ ਮਿਲਾਂ, ਮੈਂ ਜਾ ਕੇ ਉਹਦੇ ਦਰ ਤੇ ਕਬੂਲ ਹੋਵਾਂ। ਪਰ ਕਹਿੰਦੇ ਪਹਿਲਾਂ ਤੇ ਉਦਮ ਕੀਤਾ, ਬਾਅਦ ਚ ਆਉਣਾ ਜਾਣਾ ਲੋਕਾਂ ਦਾ ਜ਼ਿਆਦੇ ਹੋ ਗਿਆ, ਤੇ ਫਿਰ ਜਿਹੜੇ ਚੇਲੇ ਸੀ ਉਹਨਾਂ ਤੇ ਆਪਣਾ ਹੁਕਮ ਚਲਾਉਣ ਲੱਗੇ, ਵਿੱਚੇ ਅਟਕਿਓ ਚੀਤ। ਕਹਿੰਦੇ ਚਿੱਤ ਉੱਥੇ ਹੀ ਖੜ ਗਿਆ, ਪਰਮਾਤਮਾ ਤੱਕ ਪਹੁੰਚ ਨਹੀਂ ਸਕਿਆ। ਪਰਮਾਤਮਾ ਤੱਕ ਪਹੁੰਚਣ ਵਾਸਤੇ ਚਾਹੇ ਜਿੰਨੇ ਮਰਜ਼ੀ ਚੇਲੇ ਹੋਣ, ਜਿੰਨੇ ਮਰਜ਼ੀ ਲੋਕ ਆਉਂਦੇ ਹੋਣ, ਜਿੰਨਾ ਮਰਜ਼ੀ ਵੱਡਾ ਡੇਰਾ ਹੋਵੇ, ਜਿੰਨਾ ਮਰਜ਼ੀ ਲੋਕਾਂ ਦੀ ਭੀੜ ਹੋਵੇ, ਜਿੰਨਾ ਮਰਜ਼ੀ ਸੰਗਤ ਹੋਵੇ, ਇੱਕ ਲੋਕਾਂ ਦੀ ਭੀੜ ਹੁੰਦੀ ਹੈ, ਇੱਕ ਥਾਂ ਤੇ ਸੰਗਤ ਹੁੰਦੀ ਹੈ। ਕਹਿੰਦੇ ਜੇ ਮਨ ਬਿਲਕੁਲ ਨਿਵਾਣ 'ਚ ਚੱਲ ਰਿਹਾ ਨਾ, ਤਾਂ ਕਹਿੰਦੇ ਪਰਮਾਤਮਾ ਨੂੰ ਮਿਲਣ ਤੋਂ ਕੋਈ ਨਹੀਂ ਰੋਕ ਸਕਦਾ। ਪਰ ਅਸੀਂ ਫਸ ਗਏ ਉੱਥੇ ਕਿ ਮੇਰੇ ਨਾਲ ਬਹੁਤ ਦੁਨੀਆ ਜੁੜ ਗਈ, ਮੇਰੇ ਨਾਲ ਬਹੁਤ ਦੁਨੀਆ ਜੁੜੀ। ਚਾਲੇ ਤੇ ਹਰ ਮਿਲਨ ਕੋ, ਗਏ ਤੇ ਮਿਲਣ ਵਾਸਤੇ ਸੀ, ਤੁਰੇ ਤੇ ਪਰਮਾਤਮਾ ਨੂੰ ਮਿਲਣ ਵਾਸਤੇ ਸੀ, ਪਰ ਫਿਰ ਚੱਕਰਵਿਊ ਦੇ ਵਿੱਚ ਐਸਾ ਫਸਿਆ, ਐਸਾ ਫਸਿਆ ਕਿ ਮਨ ਉੱਥੇ ਹੀ ਖੜ ਗਿਆ, ਅੱਗੇ ਨੂੰ ਤੁਰੇ ਨਹੀਂ ਸਕਿਆ ਮਨ। Kabir ਕਾਰਨ ਬਪੁਰਾ ਕਿਆ ਕਰੈ, ਜੋ ਰਾਮ ਨ ਕਹੈ ਕਰੈ ਸਹਾਈ।
ਕਾਰਨ ਬਪਰਾ, ਬਪਰਾ ਦਾ ਭਾਵ ਵਿਚਾਰਾ। ਕਹਿੰਦੇ ਵਿਚਾਰਾ ਕਰ ਕੀ ਸਕਦਾ ਬੰਦਾ? ਜੇ ਪਰਮਾਤਮਾ ਸਾਡੇ ਤੇ ਖੁਸ਼ ਹੋਊਗਾ ਨਾ, ਪਰਮਾਤਮਾ ਸਾਡੇ ਤੇ ਦਇਆਲ ਹੋਊਗਾ, ਤਾਂ ਹੀ ਪਰਮਾਤਮਾ ਚ ਅਭੇਦ ਹੋਵਾਂਗੇ। ਜੇ ਅਸੀਂ ਆਪਣੇ ਮਨ ਨੂੰ ਬਹੁਤ ਉੱਚਾ ਚੁੱਕ ਕੇ ਲੈ ਗਏ, ਕਹਿੰਦੇ ਫਿਰ ਜਿੰਨੇ ਮਰਜ਼ੀ ਯਤਨ ਕਰ ਲਈਂ, ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦਾ। Kabir ਕਾਰਨ ਬਪਰਾ ਕਿਆ ਕਰੇ। ਕਹਿੰਦੇ ਜਿਹੜਾ ਮਰਜ਼ੀ ਵਸੀਲਾ ਹੀਲਾ ਵਸੀਲਾ ਵਰਤ ਲਈਂ, ਕਹਿੰਦੇ ਜਿੰਨਾ ਚਿਰ ਤੇਰਾ ਆਪਣਾ ਮਨ ਨਹੀਂ ਨਾ ਮੰਨਦਾ, ਓਨਾ ਚਿਰ ਫਿਰ ਗੁਰੂ ਵੀ ਕੀ ਕਰ ਸਕਦਾ। Kabir ਸਾਚਾ ਸਤਿਗੁਰ ਕਿਆ ਕਰੈ, ਜੋ ਸਿੱਖਾਂ ਮੈਂ ਚੂਕ ਅੰਧੇ ਏਕ ਨ ਲਾਗੇ, ਜੋ ਬਾਂਸ ਵਜਾਈਐ ਫੂਕ। ਮਨ ਸਾਡਾ ਹੋਣਾ ਚਾਹੀਦਾ, ਫਿਰ ਪਰਮਾਤਮਾ ਉਹਦੇ ਤੇ ਕਿਰਪਾ ਕਰਦਾ, ਫਿਰ ਉਹਦੇ ਤੇ ਪਰਮਾਤਮਾ ਦਇਆਲੂ ਹੁੰਦਾ। ਪਰ ਇੱਕ ਵਾਰੀ ਤੇ ਮਨ ਸਾਡਾ ਉਧਰ ਨੂੰ ਤੁਰਨਾ ਚਾਹੀਦਾ ਪੈਣਾ ਨਾ, ਮਨ ਸਾਡਾ ਤੁਰਨਾ ਪੈਣਾ ਗੁਰੂ ਵੱਲ ਨੂੰ। ਜਦੋਂ ਗੁਰੂ ਵੱਲ ਨੂੰ ਅਸੀਂ ਤੁਰ ਪਏ, ਫਿਰ ਗੁਰੂ ਨੇ ਸਾਡੇ ਤੇ ਰਹਿਮਤ ਕਰ ਦੇਣੀ ਹੈ, ਗੁਰੂ ਸਾਡੇ ਤੇ ਖੁਸ਼ ਹੋ ਜਾਣਾ, ਬਸ ਫਿਰ ਉਹ ਪਰਮਾਤਮਾ 'ਚ ਅਭੇਦ ਹੋਣ ਤੋਂ ਕੌਣ ਰੋਕ ਸਕਦਾ। ਕਹਿੰਦੇ ਸਹਾਇਤਾ ਵੀ ਤਾਂ ਕਰਨੀ ਹੈ ਜੇ ਤੂੰ ਆਪ ਉੱਥੇ ਤੁਰਨਾ ਚਾਹਵੇਂ। ਕਹਿੰਦੇ ਜੇ ਤੁਰਨਾ ਹੀ ਨਹੀਂ ਚਾਹੁੰਦਾ ਤੂੰ, ਗੁਰੂ ਦੀ ਗੱਲ ਮੰਨਣਾ ਹੀ ਨਹੀਂ ਚਾਹੁੰਦਾ, Kabir ਸਾਚਾ ਸਤਿਗੁਰ ਕਿਆ ਕਰੇ, ਫਿਰ ਸੱਚੇ ਗੁਰੂ ਨੇ ਵੀ ਕੀ ਕਰਨਾ ਜੇ ਅਸੀਂ ਤੇ ਮੰਨਣਾ ਹੀ ਨਹੀਂ ਚਾਹੁੰਦੇ। ਜੇ ਗੁਰੂ ਸਾਡੀ ਸਹਾਇਤਾ ਕਰੂਗਾ ਨਾ, ਜੇ ਅਸੀਂ ਗੁਰੂ ਤੋਂ ਸਹਾਇਤਾ ਕਰਾਉਣ ਵਾਲੇ ਬਣਾਂਗੇ, ਫੇਰ ਹੀ ਪਰਮਾਤਮਾ 'ਚ ਅਭੇਦ ਹੋਵਾਂਗੇ। ਨਹੀਂ ਤੇ ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲੇ, ਪਰਮਾਤਮਾ ਦੇ ਵਿੱਚ ਅਭੇਦ ਇਸ ਤਰ੍ਹਾਂ ਨਹੀਂ ਹੋਇਆ ਜਾਂਦਾ। ਜਿਹੇ ਜਿਹੇ ਡਾਲੀ ਪਗ ਧਰੋ, ਸੋਈ ਮੁਰ ਮੁਰ ਜਾਏ। Bhagat Kabir ਸਾਹਿਬ ਕਹਿੰਦੇ ਆ ਜਿਹੜਾ ਇਨਸਾਨੀ ਜੀਵਨ ਹੈ ਨਾ, ਇਹ ਰੁੱਖ ਦੀ ਚੋਟੀ ਤੇ ਪਹੁੰਚਣ ਲਈ ਮਾਨੋ ਡਾਲੀਆਂ, ਰੁੱਖ ਦੀ ਚੋਟੀ। ਪਰ ਭੇਖੀ ਤੇ ਚੇਲੇ ਚਾਟੜੇ ਉਹ ਬਣਾਉਣ ਵਾਲੇ ਸਾਧ ਜਿਹੜੇ ਨੇ, ਉਹ ਕਮਜ਼ੋਰ ਟਹਿਣੀਆਂ ਨੇ, ਐ ਸਮਝ ਲਓ। ਕਹਿੰਦੇ ਇੱਕ ਤੇ ਹੁੰਦਾ ਪਰਮਾਤਮਾ ਦੇ ਵਿੱਚ ਅਭੇਦ ਹੋਣ ਵਾਲਾ ਸਾਧੂ, ਉਹਦੇ ਕੋਲੇ ਚਾਹੇ ਇੱਕ ਨਹੀਂ ਪੰਜਾਹ ਹੋਣ, ਪਰ ਇੱਕ ਉਹ ਹੁੰਦਾ ਜਿਹੜਾ ਬਸ ਇਸੇ ਗੱਲ 'ਚ ਫਸ ਜਾਂਦਾ ਕਿ ਮੇਰੇ ਤੇ ਇੰਨੇ ਚੇਲੇ ਐ, ਮੇਰੇ ਕੋਲੇ ਇੰਨੀ ਸੰਗਤ ਹੈ। ਬਸ ਕਹਿੰਦੇ ਟਹਿਣੀਆਂ ਕਮਜ਼ੋਰ ਹੋ ਗਈਆਂ, ਕਹਿੰਦੇ ਜਿੱਥੇ ਜਿੱਥੇ ਪੈਰ ਧਰਦਾ ਉਹ ਟੁੱਟੀ ਜਾਂਦੀਆਂ ਨੇ। ਪਰ ਜਿੱਥੇ ਮੇਰਾ ਬਾਬਾ ਪੈਰ ਧਰਦਾ ਨਾ, ਗੁਰੂ ਨਾਨਕ ਸਾਹਿਬ ਮਹਾਰਾਜ, ਭਾਈ ਗੁਰਦਾਸ ਜੀ ਨੇ ਕਿਹਾ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਕਹਿੰਦੇ ਜਿੱਥੇ ਬਾਬੇ ਨਾਨਕ ਨੇ ਪੈਰ ਧਰਿਆ ਨਾ, ਕਹਿੰਦੇ ਉੱਤੇ ਥਾਂ ਪੂਜਣ ਯੋਗ ਹੋ ਗਈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ, ਕਹਿੰਦੇ ਉਹ ਪੂਜਾ ਕਰਨ ਦੇ ਯੋਗ ਹੋ ਗਈ ਉਹ ਥਾਂ। ਜਿੱਥੇ ਜਾਏ ਵਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਜਿੱਥੇ ਮੇਰੇ ਬਾਬੇ ਨਾਨਕ ਨੇ ਜਾ ਕੇ ਸੰਗਤਾਂ ਨੂੰ ਉਪਦੇਸ਼ ਕੀਤਾ, ਜਿੱਥੇ ਜਾ ਕੇ ਬਾਬਾ ਨਾਨਕ ਬਹਿ ਗਏ, ਉੱਥੇ ਤੇ ਰੰਗਲ ਮੰਗਲ ਹੋ ਗਿਆ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ, ਉੱਥੇ ਥਾਂ ਵੀ ਸੋਹਣੀ ਹੋ ਗਈ। ਪਰ ਕਹਿੰਦੇ ਜਿਹੜੇ ਇਸ ਤਰ੍ਹਾਂ ਦੇ ਹੁੰਦੇ ਆ ਨਾ, ਉਹ ਆਪਣੇ ਸਵਾਰਥ ਲਈ ਚੱਲਦੇ ਆ, ਉਹ ਕਹਿੰਦੇ ਕਮਜ਼ੋਰ ਹੋ ਜਾਂਦੇ ਆ, ਕਮਜ਼ੋਰ ਹੋਣ ਕਰਕੇ ਟੁੱਟ ਜਾਂਦੇ ਆ। ਟੁੱਟਦੇ ਕਿਵੇਂ ਨੇ? ਉਹ ਗੁਰੂ ਵਾਲੇ ਪਾਸਿਓਂ ਫਿਰ ਮੁੱਖ ਮੋੜ ਲੈਂਦੇ ਆ। ਜਦੋਂ ਗੁਰੂ ਵਾਲੇ ਪਾਸਿਓਂ ਮੁੱਖ ਮੋੜ ਲੈਂਦੇ, ਫਿਰ ਗੁਰੂ ਵੀ ਉਹਨਾਂ ਵੱਲੋਂ ਮੁੱਖ ਮੋੜ ਲੈਂਦਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਕਹਿੰਦੇ ਜਿਹੜੇ ਹੰਕਾਰੀ ਨੇ, ਹੰਕਾਰੀਆਂ ਨਿੰਦਕਾਂ, ਜਿਹੜੇ ਨਿੰਦਕ ਨੇ ਉਹਨਾਂ ਵੱਲ ਪਿੱਠ ਕਰ ਲਈ ਗੁਰੂ ਨੇ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਿਹੜੇ ਨਾਮ ਜਪਣ ਦੇ ਪਰਮਾਤਮਾ ਦੇ ਨਾਲ ਪਿਆਰ ਕਰਨ ਵਾਲੇ ਐ, ਉਹਨਾਂ ਵੱਲ ਮੁਖ ਕਰ ਲਿਆ ਗੁਰੂ ਨੇ। ਪਰ ਜਿਹੜੇ ਕੱਚੇ ਨੇ ਉਹ ਤੇ ਟਹਿਣੀਆਂ ਵੀ ਟੁੱਟ ਗਈਆਂ ਕਹਿੰਦੇ ਉਹਨਾਂ ਨੇ, ਭਾਵ ਕਿ ਉਹ ਕਮਜ਼ੋਰ ਹੋ ਗਏ। ਗਿਆਨ ਇੰਦਰੇ ਕਰਮ ਇੰਦਰੇ ਉਹਨਾਂ ਦੇ ਫਿਰ ਸਹੀ ਤਰੀਕੇ ਤੇ ਨਹੀਂ ਚੱਲਦੇ, ਕਹਿੰਦੇ ਉਹ ਕਮਜ਼ੋਰ ਹੋ ਹੋ ਕੇ ਡਿੱਗ ਰਹੇ ਆ, ਬਸ ਐ ਸਮਝ ਲਓ ਬਸ। Kabir ਅਵਰੈ ਕਉ ਉਪਦੇਸ ਤੇ, ਮੁਖ ਮੈਂ ਪਰ ਹੈ ਰੀਤ।
Bhagat Kabir ਸਾਹਿਬ ਕਹਿੰਦੇ ਕਹਿੰਦੇ ਕਈ ਲੋਕ ਇਸ ਤਰ੍ਹਾਂ ਦੇ ਐ ਜਿਹੜੇ ਉਪਦੇਸ਼ ਕਰਦੇ ਆ ਲੋਕਾਂ ਨੂੰ, ਉਪਦੇਸ਼ ਤੇ ਕਰਦੇ ਆ, ਚੰਗਾ ਉਪਦੇਸ਼ ਕਰਦੇ ਆ, ਪਰ ਆਪ ਨਹੀਂ ਕਹਿੰਦੇ ਉਹ ਤੇ ਚੱਲਦੇ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਕਹਿੰਦੇ ਉਪਦੇਸ਼ ਕਰਦੇ ਆ ਪਰ ਆਪ ਨਹੀਂ ਚੱਲਦੇ ਉਹ ਤੇ। ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ, ਅਵਰ ਉਪਦੇਸੈ। ਕਹਿੰਦੇ ਉਹ ਜਿਹੜੇ ਬੰਦੇ ਆ ਨਾ, ਉਹ ਕਹਿੰਦੇ ਜਨਮ ਮਰਨ ਦੇ ਗੇੜ 'ਚ ਪੈ ਜਾਂਦੇ ਆ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਕਬੀਰ ਅਵਰੈ ਕਉ ਉਪਦੇਸ਼ ਤੇ ਮੁਖ ਮੈਂ ਪਰ ਹੈ ਰੇਤ। ਕਹਿੰਦੇ ਜਿਹੜੇ ਬੰਦੇ ਪਰਮਾਤਮਾ ਦਾ ਨਾਮ ਦੂਜਿਆਂ ਨੂੰ ਤਾਂ ਕਹਿੰਦੇ ਆ, ਆਪ ਜਪਿਆ ਨਹੀਂ, ਕਹਿੰਦੇ ਉਹਨਾਂ ਦੇ ਮੁਖ 'ਚ ਰੇਤ ਪੈਂਦਾ, ਉਹਨਾਂ ਦੇ ਮੁਖ 'ਚ ਸੁਆਹ ਪੈਂਦੀ ਹੈ। ਕਹਿੰਦੇ ਉਹ ਜੰਮਣ ਮਰਨ ਦੇ ਗੇੜ 'ਚ ਪੈ ਜਾਂਦੇ ਆ। ਕਿਉਂ? ਕਿਉਂਕਿ ਉਹਨਾਂ ਨੇ ਪਰਮਾਤਮਾ ਦਾ ਨਾਮ ਆਪ ਜਪਿਆ ਨਹੀਂ, ਦੂਜਿਆਂ ਨੂੰ ਕਹਿੰਦੇ ਰਹੇ, ਦੂਜਿਆਂ ਨੂੰ ਕਹਿੰਦੇ ਰਹੇ ਕਿ ਆਹ ਚੀਜ਼ਾਂ ਮਾੜੀਆਂ ਨੇ, ਆਹ ਚੀਜ਼ਾਂ ਮਾੜੀਆਂ ਨੇ, ਨੇ ਤਾਂ ਹਟ ਜਾਓ। ਆਪ ਉਹ ਮਾੜੀਆਂ ਚੀਜ਼ਾਂ 'ਚ ਵਿੱਚ ਖੱਚਤ ਰਹਿ ਗਏ। ਕਹਿੰਦੇ ਇਸ ਤਰ੍ਹਾਂ ਦੇ ਲੋਕ ਜਿਹੜੇ ਐ, ਦੂਜਿਆਂ ਨੂੰ ਤਾਂ ਕਹਿਣਾ ਅੱਖਾਂ ਨਾਲ ਮਾੜਾ ਨਹੀਂ ਵੇਖਣਾ, ਕੰਨਾਂ ਨਾਲ ਮਾੜਾ ਨਹੀਂ ਸੁਣਨਾ, ਜੀਭ ਨਾਲ ਮਾੜਾ ਨਹੀਂ ਬੋਲਣਾ। ਕਹਿੰਦੇ ਆਪ ਜੀਭ ਨਾਲ ਮਾੜੇ ਵੀ ਬੋਲਦੇ ਆ, ਕੰਨਾਂ ਨਾਲ ਮਾੜੇ ਵੀ ਸੁਣਦੇ ਆ ਤੇ ਅੱਖਾਂ ਨਾਲ ਮਾੜਾ ਵੀ ਦੇਖਦੇ ਆ। ਕਹਿੰਦੇ ਇਹਨਾਂ ਬੰਦਿਆਂ ਦੇ ਮੁਖ 'ਚ ਰੇਤ ਪੈਂਦਾ। ਰਾਸ ਵਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ। ਰਾਸ ਹੁੰਦੀ ਹੈ ਪੂੰਜੀ। ਕਹਿੰਦੇ ਜਿਹੜੀ ਗੁਣਾਂ ਦੀ ਪੂੰਜੀ ਸੀ, ਗੁਣਾਂ ਦਾ ਖਜ਼ਾਨਾ ਸੀ ਜਿਹੜਾ ਇਕੱਠਾ ਕੀਤਾ ਹੋਇਆ, ਕਹਿੰਦੇ ਉਹ ਸਾਰੇ ਦਾ ਸਾਰਾ ਖਤਮ ਹੋ ਗਿਆ। ਸਾਰੇ ਜਿਹੜੇ ਗੁਣ ਸੀ ਉਹ ਮੁਕਾ ਲਏ। ਖਾਇਆ ਘਰ ਕਾ ਖੇਤ, ਰਾਸ ਵਿਰਾਨੀ ਰਾਖ। ਕਹਿੰਦੇ ਉਹ ਜਿਹੜੇ ਨੇ ਮਨੁੱਖਤਾ ਦੀ ਚੋਟੀ ਉੱਤੇ ਪਹੁੰਚ ਨਹੀਂ ਸਕਦੇ ਉਹ ਬੰਦੇ ਜਿਹੜੇ ਅੰਦਰੋਂ ਕੁਝ ਹੋਰ ਦਿਸਦੇ ਆ ਤੇ ਬਾਹਰੋਂ ਕੁਝ ਹੋਰ ਦਿਸਦੇ ਆ।
ਬਹੁਤ ਨੇ ਜਿਹੜੇ ਅੱਜ ਜਿਹੜੇ ਜਿਨ੍ਹਾਂ ਦੇ ਚਿਹਰੇ ਨੰਗੇ ਹੋ ਗਏ ਨਾ, ਜਿਨ੍ਹਾਂ ਦੇ ਚਿਹਰੇ ਨੰਗੇ ਹੋ ਗਏ, ਉਹ ਬਹੁਤ ਨੇ ਇਸ ਦੁਨੀਆ ਦੇ ਵਿੱਚ ਜਿਹੜੇ ਲੱਗਦੇ ਸੀ ਕਿ ਤੇ ਬਹੁਤ ਵੱਡਾ ਸੰਤ ਹੈ ਤੇ ਬੜਾ ਮਹਾਨ ਹੈ, ਪਰ ਕਹਿੰਦੇ ਉਹਨਾਂ ਦੇ ਗੁਣ ਖਤਮ ਹੋ ਗਏ ਤੇ ਲੋਕਾਂ ਦੇ ਵਿੱਚ ਨੰਗੇ ਹੋ ਗਏ। ਤੇ ਅੱਜ ਪਤਾ ਲੱਗਿਆ ਕਿ ਇਹ ਤੇ ਢੌਂਗੀ ਸੀ ਸਾਰਾ, ਇਹ ਤੇ ਪ੍ਰਮਾਤਮਾ ਦੀ ਤੇ ਇੱਕ ਵੀ ਗੱਲ ਨਹੀਂ ਸੀ ਇਹਦੇ ਕੋਲ, ਇਹ ਤੇ ਢੌਂਗ ਸੀ ਸਾਰਾ ਰਚਿਆ ਹੋਇਆ। ਰਾਸ ਵਿਰਾਨੀ ਰਾਖ ਤੇ, ਕਹਿੰਦੇ ਹੋਰਾਂ ਦੀ ਰਾਸ ਪੂੰਜੀ ਤੇ ਰਾਖੀ ਕਰ ਰਹੇ ਐ, ਖਾਇਆ ਘਰ ਕਾ ਖੇਤ। ਕਹਿੰਦੇ ਜਿਹੜੇ ਆਪਣੇ ਕੋਲੇ ਗੁਣ ਸੀ ਉਹ ਸਾਰੇ ਖਾ ਗਏ, ਉਹ ਸਾਰੇ ਖਤਮ ਹੋ ਗਏ। ਆਪਣੇ ਗੁਣ ਤੇ ਇੱਕ ਵੀ ਨਹੀਂ ਰੱਖਿਆ ਤੇ ਲੋਕਾਂ ਦੇ ਘਰਾਂ ਦੀ ਰਾਖੀ ਕਰਦੇ ਆ। ਜਿਨ੍ਹਾਂ ਨੂੰ ਕਹਿੰਦੇ ਆ ਨਾ ਕਿ ਤੁਸੀਂ ਅੱਖਾਂ ਨਾਲ ਮਾੜਾ ਨਹੀਂ ਵੇਖਣਾ, ਕੰਨਾਂ ਨਾਲ ਮਾੜਾ ਨਹੀਂ ਸੁਣਨਾ, ਜੀਭ ਨਾਲ ਮਾੜਾ ਨਹੀਂ ਬੋਲਣਾ, ਕਹਿੰਦੇ ਉਹਨਾਂ ਦੇ ਘਰਾਂ ਦੀ ਤੇ ਰਾਖੀ ਕਰ ਰਹੇ ਆ। ਆਪ ਜਿਹੜੀ ਰਾਸ ਪੂੰਜੀ ਇਕੱਠੀ ਕੀਤੀ ਤੇ ਅੱਖਾਂ ਨਾਲ ਮਾੜਾ ਵੀ ਤੱਕਦੇ ਰਹੇ, ਕੰਨਾਂ ਨਾਲ ਮਾੜਾ ਵੀ ਸੁਣਦੇ ਰਹੇ, ਜੀਭ ਨਾਲ ਮਾੜਾ ਵੀ ਬੋਲਦੇ ਰਹੇ। ਕਹਿੰਦੇ ਆਪਣੇ ਗੁਣ ਸਾਰੇ ਖਾ ਗਿਆ, ਆਪਣੀ ਰਾਸ ਪੂੰਜੀ ਖਤਮ ਕਰ ਬੈਠੇ। ਭਗਤ ਕਬੀਰ ਸਾਹਿਬ ਤੇ ਸਾਨੂੰ ਕਿੰਨਾ ਸੋਹਣਾ ਸਮਝਾ ਰਹੇ ਆ। ਹੁਣ ਕਈਆਂ ਨੂੰ ਨਾ ਆਪਣੇ ਦੀ ਚਿੰਤਾ ਨਹੀਂ, ਆਪਣੇ ਘਰ ਦੀ ਚਿੰਤਾ, ਦੂਜਿਆਂ ਦੀ ਚਿੰਤਾ ਹੈ। ਦੂਜਿਆਂ ਨੂੰ ਜਾ ਕੇ ਬੜੀਆਂ ਸਲਾਹਾਂ ਦਿੰਦਾ ਬੰਦਾ, ਆਪਣੇ ਘਰੇ ਆਪਣੇ ਘਰੇ ਚੱਲਦੀ ਨਹੀਂ, ਕਹਿੰਦੇ ਹੁਣ ਦੂਜਿਆਂ ਨੂੰ ਇਹ ਦੇਣੀ ਹੈ ਸਲਾਹ। ਆਪਣੇ ਘਰੇ ਕਹਿੰਦੇ ਚੱਲਦੀ ਨਹੀਂ ਜੀ, ਹੁਣ ਸਲਾਹ ਫਿਰ ਕਿੱਥੇ ਦਈਏ? ਕਹਿੰਦੇ ਹੁਣ ਦੂਜਿਆਂ ਨੂੰ ਜਾ ਕੇ ਦੇਣੀ ਹੈ। ਕਿਸੇ ਦਾ ਘਰ ਪੈ ਰਿਹਾ ਹੋਵੇ ਉੱਥੇ ਜਾ ਕੇ ਸਲਾਹ, ਕਿਸੇ ਦੇ ਕਿਸੇ ਨੇ ਜ਼ਮੀਨ ਲੈਣੀ ਹੋਵੇ ਉੱਥੇ ਸਲਾਹ, ਕਿਸੇ ਨੇ ਕੋਈ ਗੱਡੀ ਮੋਟਰ ਗੱਡੀ ਲੈਣੀ ਉੱਥੇ ਸਲਾਹ। ਪਰ ਕਹਿੰਦੇ ਸਲਾਹਾਂ ਦਿਓ, ਪਰ ਕਹਿੰਦੇ ਜੇ ਤੇਰੀ ਆਪਣੇ ਘਰੇ ਵੀ ਚੱਲਦੀ ਹੋਵੇ ਨਾ, ਤੇਰੀ ਘਰੇ ਵੀ ਮੰਨਦੇ ਹੋਣ ਤਾਂ ਸਲਾਹ ਦੇ। ਕਹਿੰਦੇ ਜੇ ਘਰੇ ਤਾਂ ਤੇਰੀ ਮੰਨਦੇ ਨਹੀਂ, ਤੂੰ ਸਲਾਹਾਂ ਦਿੰਦਾ ਫਿਰਦਾ, ਕਹਿੰਦੇ ਫੇਰ ਨਹੀਂ ਫਾਇਦਾ ਕੋਈ। ਆਪਣੇ ਦੀ ਚਿੰਤਾ ਕਰ, ਦੂਜਿਆਂ ਦੀ ਕਾਹਤੋਂ ਕਰਦਾ ਚਿੰਤਾ? ਅੱਜ ਕੱਲ ਲੋਕ ਨਾ ਆਪਣੇ ਕਰਕੇ ਘੱਟ ਦੁਖੀ ਨੇ, ਦੂਜਿਆਂ ਕਰਕੇ ਜ਼ਿਆਦਾ ਦੁਖੀ ਨੇ। ਦੂਜੇ ਦੀ ਚਿੰਤਾ ਜ਼ਿਆਦਾ ਕਰਦੇ ਆ। ਚਿੰਤਾ ਨਹੀਂ, ਚਿੰਤਨ ਕਰਨਾ ਚਾਹੀਦਾ। ਚਿੰਤਾ ਕਾਹਦੀ ਕਰਨੀ? ਚਿੰਤਨ ਕਰੋ ਬਸ। ਰਾਸ ਵਿਰਾਨੀ ਰਾਖ ਤੇ ਖਾਇਆ ਘਰ ਕਾ ਖੇਤ।
ਕਹਿੰਦੇ ਜਿਹੜੀ ਬਾੜ ਖੇਤ ਨੂੰ ਖਾਣ ਲੱਗ ਜੇ ਨਾ, ਜਿਹੜੀ ਬਾੜ ਖੇਤ ਨੂੰ ਖਾਣ ਲੱਗ ਜੇ, ਕਹਿੰਦੇ ਉਹਦੇ ਵਿੱਚ ਫਿਰ ਕਦੇ ਨਫਾ ਨਹੀਂ ਹੋਇਆ ਕਰਦਾ, ਉਹਦੇ ਵਿੱਚੋਂ ਕਦੇ ਚੰਗਾ ਝਾੜ ਨਹੀਂ ਮਿਲਿਆ ਕਰਦਾ। ਜਿਹੜੇ ਸਾਡੇ ਅੰਦਰ ਗੁਣ ਨੇ, ਜੇ ਸਾਡੇ ਅੰਦਰ ਹੀ ਖਾਏ ਗਏ, ਕਹਿੰਦੇ ਫਿਰ ਅਸੀਂ ਪ੍ਰਮਾਤਮਾ ਚ ਅਭੇਦ ਕਿੱਥੋਂ ਹੋ ਜਾਵਾਂਗੇ? ਅਸੀਂ ਤੇ ਫਸੇ ਬੈਠੇ ਹਾਂ ਬਸ। ਕਾਚ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਵਿੱਚੇ ਅਟਕਿਓ ਚੀਤ। ਬਸ ਇਹਨੇ ਰੋਕ ਲਿਆ, ਮਿਲਣ ਨਹੀਂ ਦਿੱਤੇ, ਕਿਉਂਕਿ ਇਹਦੇ ਵਿੱਚ ਫੁਰਨੇ ਮਾੜੇ ਆਉਣ ਲੱਗ ਗਏ, ਇਹਦੇ ਵਿੱਚ ਮਾੜੇ ਖਿਆਲ ਆਉਣ ਲੱਗ ਗਏ, ਬਸ ਇਹਨਾਂ ਨੇ ਫਿਰ ਅੱਗੇ ਜਾਣ ਹੀ ਨਹੀਂ ਦਿੱਤਾ। ਤੇ ਪਰਮਾਤਮਾ ਨਾਲ ਅਭੇਦ ਕਿਵੇਂ ਹੋਵਾਂਗੇ? ਇੱਥੇ ਹੁਣ ਭਗਤ ਕਬੀਰ ਸਾਹਿਬ ਕਹਿੰਦੇ ਆ, Kabir ਸਾਧੂ ਕੀ ਸੰਗਤ ਰਹਿਓ, ਜੋ ਕੀ ਭੁੱਸੀ ਖਾਓ, ਹੋਨਹਾਰ ਸੋ ਹੋਏ ਹੈ, ਸਾਕਤ ਸੰਗ ਨ ਜਾਓ। ਇੱਥੇ ਭਗਤ ਕਬੀਰ ਸਾਹਿਬ ਬਹੁਤ ਸੋਹਣਾ ਕਹਿੰਦੇ ਐ ਕਿ ਭੂਸੀ ਦਾ ਭਾਵ ਹੁੰਦਾ ਛਿੱਲੜ। Kabir ਸਾਧੂ ਕੀ ਸੰਗਤ ਰਹੋ, ਜਉ ਕੀ ਭੂਸੀ ਖਾਓ। ਜਉ ਭਾਵ ਜਉ, ਜੌਆਂ ਦਾ ਛਿੱਲੜ ਖਾ ਕੇ ਕਹਿੰਦੇ ਸਾਰ ਲਾਂਗੇ, ਪਰ ਕਹਿੰਦੇ ਮੇਰੀ ਸੰਗਤ ਸਾਧੂਆਂ ਨਾਲ ਹੋਣੀ ਚਾਹੀਦੀ, ਮੇਰੀ ਸੰਗਤ ਰੱਬ ਦੇ ਪਿਆਰਿਆਂ ਨਾਲ ਹੋਣੀ ਚਾਹੀਦੀ ਹੈ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ। ਜਿਹੜੇ ਸਾਧੂ ਨੇ ਨਾ, ਜਿਹੜੇ ਰੱਬ ਨਾਲ ਪਿਆਰ ਕਰਨ ਵਾਲੇ ਆ, ਉਹ ਚਾਹੇ ਕਿਸੇ ਵੀ ਧਰਮ ਦੇ ਹੋਣ, ਕਿਸੇ ਵੀ ਮਜ਼ਹਬ ਦੇ ਹੋਣ, ਕਹਿੰਦੇ ਉਹਨਾਂ ਨਾਲ ਯਾਰੀ ਹੋਣੀ ਚਾਹੀਦੀ। ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੀ ਗੱਲ ਕਰਦੇ ਹੋਣ, ਉਹਨਾਂ ਨਾਲ ਯਾਰੀ ਹੋਣੀ ਚਾਹੀਦੀ ਹੈ। Kabir ਸਾਧੂ ਕੀ ਸੰਗਤ ਰਹਿਓ, ਜੋ ਕੀ ਭੂਸੀ ਖਾਓ। ਹੁਣ ਸਾਡੇ ਕੋਲੇ ਸੰਗਤ, ਜੇ ਤੁਸੀਂ ਬਾਹਰੇ ਸਾਧੂ ਨਾਲ ਨਹੀਂ ਨਾ ਸੰਗਤ ਕਰਨੀ, ਤਾਂ ਛੱਤੀ ਮਹਾਂਪੁਰਸ਼ਾਂ ਦੀ ਬਾਣੀ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਕਰ ਲੋ ਸੰਗਤ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਪੜ੍ਹੋ, ਚਾਹੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਪੜ੍ਹੋ, ਚਾਹੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪੜ੍ਹੋ, ਚਾਹੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪੜ੍ਹੋ, ਚਾਹੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਪੜ੍ਹੋ, ਚਾਹੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਪੜ੍ਹੋ।
ਚਾਹੇ ਭੱਟ ਸਾਹਿਬਾਨ ਉਹਨਾਂ ਨੂੰ ਪੜ੍ਹੋ, ਚਾਹੇ ਭਗਤ ਸਾਹਿਬਾਨ ਉਹਨਾਂ ਨੂੰ ਪੜ੍ਹੋ, ਚਾਹੇ ਗੁਰਸਿੱਖਾਂ ਨੂੰ ਪੜ੍ਹੋ। ਜਦੋਂ ਤੁਸੀਂ ਪੜ੍ਹੀ ਜਾਓਗੇ ਨਾ, ਪੜ੍ਹਦੇ ਰਹੋਗੇ ਪੜ੍ਹਦੇ ਰਹੋਗੇ, ਅੰਦਰਲਾ ਜਿਹੜਾ ਤੁਹਾਡਾ ਅੰਦਰ ਫੁਰਨੇ ਮਾੜੇ ਚੱਲ ਰਹੇ ਸਾਰੇ ਦੇ ਸਾਰੇ ਨਿਕਲ ਜਾਣਗੇ। ਫਿਰ ਕਹਿੰਦੇ ਚਾਹੇ ਤੁਸੀਂ ਜੌਆਂ ਦਾ ਛਿੱਲੜ ਵੀ ਖਾਓ, ਉਹਦੇ ਵਿੱਚੋਂ ਵੀ ਰਸ ਆਉਣਾ, ਪਰ ਕਹਿੰਦੇ ਜੇ ਤੁਹਾਡੀ ਯਾਰੀ ਮਾੜਿਆਂ ਥਾਵਾਂ ਤੇ ਪੈ ਗਈ ਨਾ, ਪੱਬਾਂ 'ਚ ਜਾਣ ਲੱਗੇ, ਕਲੱਬਾਂ 'ਚ ਜਾਣ ਲੱਗੇ, ਨਸ਼ਿਆਂ ਵਾਲਿਆਂ ਦੇ ਨਾਲ ਤੁਰਨ ਲੱਗੇ, ਚਿੱਟੇ ਵਾਲਿਆਂ ਦੇ ਨਾਲ ਤੁਰਨ ਲੱਗੇ, ਸ਼ਰਾਬੀਆਂ ਦੇ ਨਾਲ ਤੁਰਨ ਲੱਗੇ, ਕਹਿੰਦੇ ਫਿਰ ਇੱਕ ਦਿਨ ਐਸਾ ਹੋਣਾ ਤੇ ਕਹਿੰਦੇ ਤੈਨੂੰ ਪਨੀਰ ਖਾ ਕੇ ਵੀ ਆਨੰਦ ਨਹੀਂ ਆਉਣਾ, ਕਿਉਂਕਿ ਆਨੰਦ ਸਾਰਾ ਉੱਡ ਗਿਆ। ਜੇ ਪ੍ਰਮਾਤਮਾ ਦੇ ਰੱਬ ਦੇ ਪਿਆਰਿਆਂ ਦੇ ਨਾਲ ਸਾਡਾ ਮਿਲਾਪ ਹੋ ਗਿਆ ਨਾ ਇੱਕ ਵਾਰੀ, ਫਿਰ ਕਹਿੰਦੇ ਚਾਹੇ ਜੌਆਂ ਦਾ ਛਿੱਲੜ ਖਾਣਾ ਪਵੇ, ਕਹਿੰਦੇ ਉਹਦੇ ਵਿੱਚੋਂ ਵੀ ਆਨੰਦ ਆ ਜਾਣਾ। Kabir ਸਾਧੂ ਕੀ ਸੰਗਤ ਰਹੇ ਜਉ ਕੀ ਭੂਸੀ ਖਾਓ, ਹੋਨਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ। ਕਹਿੰਦੇ ਜਿਹੜਾ ਕੁਝ ਹੁੰਦਾ ਹੋਣ ਦੇ, ਕਹਿੰਦੇ ਪਰ ਮੈਂ ਸਾਕਤਾਂ ਦੀ ਸੰਗਤ ਨਹੀਂ ਕਰਨੀ, ਸਾਕਤਾਂ ਦੇ ਨਾਲ ਰਲ ਕੇ ਨਹੀਂ ਬੈਠਣਾ, ਸਾਕਤਾਂ ਦੇ ਨਾਲ ਤੁਰਨਾ ਨਹੀਂ। ਸਾਕਤਾਂ ਦੇ ਨਾਲ ਕਿਉਂ ਨਹੀਂ ਤੁਰਨਾ ਜੀ? ਸਾਕਤ ਜਿਹੜੇ ਹੁੰਦੇ ਆ ਨਾ, ਜੇ ਕੋਈ ਬੰਦਾ ਚਿੱਟੇ ਕੱਪੜੇ ਪਾ ਕੇ ਨਾ, ਚਿੱਟੇ ਕੱਪੜੇ ਪਾ ਕੇ ਬਿਲਕੁਲ ਚਿੱਟੇ, ਕਹਿੰਦੇ ਕਾਲਖ ਦੇ ਕੋਲ ਦੀ ਲੰਘ ਜੇ, ਕਾਲਖ ਦੇ, ਕਹਿੰਦੇ ਉਹ ਕਾਲਖ ਕੱਪੜਿਆਂ ਨਾਲ ਲੱਗੇ ਜਾਣ। ਜੇ ਕਹਿੰਦੇ ਇੱਕ ਵਾਰੀ ਕਾਲਖ ਕੱਪੜਿਆਂ ਦੇ ਨਾਲ ਲੱਗ ਗਈ ਨਾ, ਫਿਰ ਕਹਿੰਦੇ ਉਹਦਾ ਦਾਗ ਜਿਹੜਾ ਉਹ ਔਖਾ ਹੋਣਾ। ਪਰ ਜੇ ਉਹ ਬੰਦੇ ਜਿਹੜੇ ਲੋਕਾਂ ਦਾ ਖੂਨ ਪੀਣ ਵਾਲੇ ਨੇ, ਜੇ ਰਤ ਲੱਗਾ ਕੱਪੜਾ ਜਾਮਾ ਹੋਏ ਪਲੀਤ, ਕਹਿੰਦੇ ਜੇ ਖੂਨ ਦੇ ਛਿੱਟੇ ਕੱਪੜੇ ਨਾਲ ਲੱਗ ਜਾਣ ਨਾ, ਕਹਿੰਦੇ ਉਹ ਦਾਗ ਧੋਇਆ ਨਹੀਂ ਜਾਂਦਾ। ਸਾਕਤ ਪੁਰਸ਼ ਜਿਵੇਂ ਕਾਲਖ ਲੱਗ ਜੇ ਨਾ, ਕਾਲਖ ਕੱਪੜਿਆਂ ਤੇ ਚਿੱਟਿਆਂ ਤੇ, ਉਹ ਚਿੱਟੇ ਕੱਪੜਿਆਂ ਨੂੰ ਕਾਲੇ ਕਰ ਦਿੰਦੀ ਹੈ। ਕਹਿੰਦੇ ਜਿਹੜੇ ਬੰਦੇ ਕਿਸੇ ਦਾ ਖੂਨ ਪੀਣ ਵਾਲੇ ਨੇ, ਉਦਾਹਰਣ ਦੇ ਤੌਰ ਤੇ ਕਹਿੰਦੇ ਜੇ ਖੂਨ ਦਾ ਛਿੱਟਾ ਕਿਸੇ ਦੇ ਚਿੱਟੇ ਕੱਪੜਿਆਂ ਤੇ ਪੈ ਜੇ, ਕਹਿੰਦੇ ਉਹ ਚਿੱਟੇ ਕੱਪੜਿਆਂ ਨੂੰ ਦਾਗ ਛੇਤੀ ਉਤਰਦਾ। ਜੋ ਰਤ ਜੋ ਜੇ ਰਤ ਲੱਗੈ ਕੱਪੜੈ ਜਾਮਾ ਹੋਏ ਪਲੀਤ, ਕਹਿੰਦੇ ਉਹ ਪਵਿੱਤਰ ਹੋ ਜਾਂਦਾ, ਪਵਿੱਤਰ ਹੋ ਜਾਂਦਾ। ਜੋ ਰਤ ਪੀਵੈ ਮਾਨਸਾ ਤਿਨ ਕਿਉ ਨਿਰਮਲ ਚੀਤ। ਕਹਿੰਦੇ ਜਿਹੜੇ ਲੋਕ ਰਤ ਪੀਂਦੇ ਆ, ਖੂਨ ਪੀਂਦੇ ਆ ਕਿਸੇ ਦਾ, ਉਹਨਾਂ ਦਾ ਮਨ ਕਿਵੇਂ ਨਿਰਮਲ ਹੋ ਜੂ ਜੇ ਉਹ ਬੰਦਿਆਂ ਦੇ ਨਾਲ ਸੰਗਤ ਕਰ ਲਈ। ਕਹਿੰਦੇ ਇੱਕ ਦਿਨ ਲਾਜ਼ਮੀ ਹੈ ਕਿ ਤੇਰੇ ਅੰਦਰ ਨੂੰ ਵੀ ਉਹਨਾਂ ਨੇ ਇਸ ਤਰ੍ਹਾਂ ਦੇ ਕਰ ਦੇਣਾ। ਜੇ ਅਸੀਂ ਜੁੜੇ ਰਹੇ ਸਾਧੂਆਂ ਨਾਲ, ਰੱਬ ਦੇ ਪਿਆਰਿਆਂ ਦੇ ਨਾਲ, ਉਹ ਤੇ ਫਿਰ Kabir ਮਨ ਨਿਰਮਲ ਭਇਆ, ਗੰਗਾ ਜੈਸਾ ਗੰਗਾ ਨੀਰ, ਪਾਛੈ ਲਾਗੋ ਹਰ ਫਿਰ ਕਹਿਤ Kabir Kabir. ਕਹਿੰਦੇ ਜੇ ਪਰਮਾਤਮਾ ਦੇ ਰੱਬ ਦੇ ਪਿਆਰਿਆਂ ਦੇ ਨਾਲ ਜੁੜ ਗਿਆ ਨਾ, ਕਹਿੰਦੇ ਉਹਨੇ ਇਸ ਤਰ੍ਹਾਂ ਦਾ ਬਣਾ ਦੇਣਾ ਜਿਸ ਤਰ੍ਹਾਂ ਦਾ ਕਹਿੰਦੇ ਗੰਗਾ ਦਾ ਪਾਣੀ ਹੁੰਦਾ, ਇੰਨਾ ਪਵਿੱਤਰ ਮਨ ਕਰ ਦੇਣਾ ਜੇ ਰੱਬ ਦੇ ਪਿਆਰਿਆਂ ਨਾਲ ਜੁੜ ਗਿਆ। ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਕੋਲ ਆਏ ਭਾਈ ਲਹਿਣਾ ਜੀ, ਵੀਹ ਸਾਲ ਗੰਗਾ ਤੇ ਜਾਂਦੇ ਰਹੇ, ਵੀਹ ਸਾਲ ਜਥੇ ਲੈ ਕੇ ਜਾਂਦੇ ਰਹੇ, ਪਰ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਲ ਸੰਗ ਹੋ ਗਿਆ, ਆ ਮਨ ਧੋ ਕੇ ਰੱਖਤਾ, ਮਨ ਧੋ ਕੇ ਚਿੱਟਾ ਬਣਾਤਾ, ਬਸ ਐਸਾ ਚਿੱਟਾ ਕੱਢਿਆ ਮਨ, ਸਾਡੇ ਦੂਸਰੇ ਗੁਰੂ ਬਣ ਗਏ। ਹੋਨਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ। ਕਹਿੰਦੇ ਜੋ ਮਰਜ਼ੀ ਹੁੰਦਾ ਹੋਵੇ, ਪਰ ਮੈਂ ਕਹਿੰਦੇ ਟੁੱਟਿਆਂ ਹੋਇਆਂ ਦੀ ਸੰਗਤ ਨਹੀਂ ਕਰਨੀ। ਟੁੱਟਿਆਂ ਹੋਇਆਂ ਨੂੰ ਲੈ ਕੇ ਗੁਰੂ ਦੇ ਕੋਲ ਤੇ ਵਗ ਜੂ, ਪਰ ਮੈਂ ਉਹਨਾਂ ਕੋਲ ਨਹੀਂ ਜਾਂਦਾ। ਜੋ ਕਹਿਣ ਨਾ ਕਿ ਸਾਨੂੰ ਗੁਰੂ ਕੋਲ ਲੈ ਜਾ, ਤਾਂ ਕਹਿੰਦੇ ਗੁਰੂ ਕੋਲ ਤੇ ਮੈਂ ਲੈ ਜੂ, ਪਰ ਜੋ ਕਹਿਣ ਕਿ ਅਸੀਂ ਗੁਰੂ ਕੋਲ ਤੇ ਜਾਣਾ ਨਹੀਂ, ਤੂੰ ਸਾਡੇ ਕੋਲ ਆ ਜਾ, ਆਪਾਂ ਬੈਠਦੇ ਆਂ, ਆਪਾਂ ਪੱਬਾਂ 'ਚ ਕਲੱਬਾਂ 'ਚ ਆਪਾਂ ਚੱਲਦੇ ਆਂ, ਕਹਿੰਦੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਾਂਗਾ, ਇਹ ਗੱਲ ਨਹੀਂ ਮੰਨਾਂਗਾ ਕਿ ਮੈਂ ਉਹਨਾਂ ਦੇ ਮਗਰ ਤੁਰਾਂ। ਅਸੀਂ ਗੁਰੂ ਦੇ ਪਿੱਛੇ ਤੁਰਨਾ, ਅਸੀਂ ਉਹਨਾਂ ਦੇ ਪਿੱਛੇ ਨਹੀਂ ਤੁਰਨਾ, ਮਨਮੁਖਾਂ ਦੇ ਪਿੱਛੇ ਨਹੀਂ ਤੁਰਨਾ। ਭਗਤ ਕਬੀਰ ਸਾਹਿਬ ਕਹਿੰਦੇ ਆ, Kabir ਸੰਗਤ ਸਾਧ ਕੇ ਦਿਨ ਦਿਨ ਦੂਨਾ ਹੇਤ, ਸਾਕਤ ਕਾਰੀ ਕਾਂਬਰੀ ਧੋਏ ਹੋਏ ਨ ਸੇਤ। ਕਹਿੰਦੇ ਜਿਹੜਾ ਗੁਰਮੁਖਾਂ ਦੀ ਸੰਗਤ ਵਿੱਚ ਰਹਿਣ ਲੱਗ ਜਾਂਦਾ ਨਾ, ਦਿਨੋਂ ਦਿਨ ਪਰਮਾਤਮਾ ਨਾਲ ਪਿਆਰ ਵੱਧਦਾ ਜਾਂਦਾ। Kabir ਸੰਗਤ ਸਾਧ ਕੀ, ਸਾਧ ਪਰਮਾਤਮਾ ਨੂੰ ਕਿਹਾ, ਸਾਧ ਸਾਧਨਾ ਕਰਨ ਵਾਲੇ ਨੂੰ ਕਿਹਾ, ਸਾਧ ਜਿਹਨੇ ਆਪਣੇ ਮਨ ਨੂੰ ਸਾਧ ਲਿਆ ਉਹਨੂੰ ਕਿਹਾ।
ਰੱਬ ਦੇ ਪਿਆਰਿਆਂ ਨੂੰ ਸਾਧ ਕੇ, ਜਿਹੜੇ ਘਰਾਂ 'ਚ ਰਹਿਣ ਵਾਲੇ ਕਈ ਜਿਨ੍ਹਾਂ ਨੇ ਆਪਣੇ ਕਰਮ ਇੰਦਰੇ, ਗਿਆਨ ਇੰਦਰੇ ਉਹਨਾਂ ਨੂੰ ਸਾਧ ਲਿਆ, ਉਹਨਾਂ ਨੂੰ ਨਿਯਮ 'ਚ ਚਲਾਉਣਾ ਸ਼ੁਰੂ ਕਰਤਾ, ਬਸ ਕਹਿੰਦੇ ਉਹ ਵੀ ਰੱਬ ਦੇ ਪਿਆਰੇ ਹੁੰਦੇ ਆ। Kabir ਸੰਗਤ ਸਾਧ ਕੀ, ਸਾਧੂਆਂ ਦੀ ਸੰਗਤ ਕਰਦੇ ਰਹੋ, ਦਿਨ ਦਿਨ ਦੂਨਾ ਹੇਤ। ਹੇਤ ਦਾ ਭਾਵ ਹੁੰਦਾ ਪਿਆਰ। ਕਹਿੰਦੇ ਦਿਨੋਂ ਦਿਨ ਉਹ ਵੱਧਦਾ ਹੀ ਜਾਣਾ, ਗੁਰੂ ਨਾਲ ਪਿਆਰ ਵੱਧਦਾ ਹੀ ਜਾਣਾ, ਵੱਧਦਾ ਹੀ ਜਾਣਾ, ਘਟਦਾ ਨਹੀਂ ਹੈ। ਉਹ ਪਿਆਰ ਗੁਰੂ ਦੇ ਨਾਲ ਹੋ ਗਿਆ ਨਾ, ਗੁਰੂ ਦੇ ਨਾਲ ਫਿਰ ਪਿਆਰ ਥੋੜਾ ਘਟਦਾ। ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸੇਤ, ਪਰ ਰੱਬ ਨਾਲੋਂ ਟੁੱਟਿਆ ਹੋਇਆ ਜਿਹੜਾ ਮਨੁੱਖ ਹੁੰਦਾ ਉਹਦੀ ਗੱਲ ਕਰਦੇ ਐ। ਕਹਿੰਦੇ ਉਹ ਕਾਲੀ ਕੰਬਲੀ ਦੀ ਤਰ੍ਹਾਂ ਹੈ। ਕਾਲੀ ਕੰਬਲੀ ਨੂੰ ਜਿੰਨਾ ਮਰਜ਼ੀ ਧੋਂਦੇ ਰਹੋ ਧੋਂਦੇ ਰਹੋ, ਚਿੱਟੀ ਥੋੜਾ ਹੋਣੀ, ਉਹਦਾ ਰੰਗ ਹੀ ਕਾਲਾ। ਕਹਿੰਦੇ ਸਾਕਤ ਪੁਰਸ਼ ਇਸ ਤਰ੍ਹਾਂ ਦਾ ਹੁੰਦਾ ਹੈ, ਕਹਿੰਦੇ ਉਹ ਛੇਤੀ ਛੇਤੀ ਗੁਰੂ ਦੀ ਗੱਲ ਮੰਨਿਆ ਨਹੀਂ ਕਰਦਾ ਜਿਹੜਾ ਸਾਕਤ ਹੁੰਦਾ। ਕਹਿੰਦੇ ਉਹ ਤੇ ਕਾਲੀ ਕੰਬਲੀ ਵਰਗਾ, ਉਹਨੂੰ ਜਿੰਨਾ ਮਰਜ਼ੀ ਧੋਂਦੇ ਰਹੋ ਧੋਂਦੇ ਰਹੋ, ਉਹ ਥੋੜਾ ਚਿੱਟੀ ਹੁੰਦੀ ਹੈ। ਜਿਵੇਂ ਗੁਰੂ ਸਾਹਿਬ ਗੁਰਬਾਣੀ 'ਚ ਕਹਿੰਦੇ ਆ ਨਾ ਕਿ ਖਨਲੀ ਧੋਤੀ ਉਜਲੀ ਨਾ ਹੋਵਈ, ਜੇ ਸੌ ਧੋਵਣ ਪਾਹੇ। ਕਹਿੰਦੇ ਜਿਹੜੀ ਕੋਲੂ ਨੂੰ ਸਾਫ਼ ਕਰਨ ਵਾਲੀ ਲੀਰ ਹੁੰਦੀ ਹੈ ਨਾ, ਉਹਨੂੰ ਕਹਿੰਦੇ ਜਿੰਨਾ ਮਰਜ਼ੀ ਧੋਈ ਜਾਓ, ਜਿੰਨਾ ਮਰਜ਼ੀ ਧੋਈ ਜਾਓ, ਕਹਿੰਦੇ ਉਹ ਕਦੇ ਸਾਫ਼ ਨਹੀਂ ਹੁੰਦੀ। ਕਿਉਂ? ਕਿਉਂਕਿ ਲੀਰ ਹੈ, ਉਹਦੇ ਤੇ ਤੇਲ ਲੱਗੀ ਗਿਆ, ਤੇਲ ਦੇ ਨਾਲ ਵਿੱਚੇ ਮਿੱਟੀ ਪਈ ਗਈ, ਕੋਲੂ ਨੂੰ ਸਾਫ਼ ਕਰਦੇ ਰਹੇ, ਕਹਿੰਦੇ ਇਸ ਤਰ੍ਹਾਂ ਦੀ ਲੀਰ ਬਣ ਗਈ ਕਿ ਉਹ ਚਿੱਟੀ ਨਹੀਂ ਹੋ ਸਕਦੀ। ਕਹਿੰਦੇ ਜਿਹੜਾ ਸਾਕਤ ਪੁਰਸ਼ ਹੁੰਦਾ ਹੈ ਨਾ, ਰੱਬ ਨਾਲੋਂ ਟੁੱਟਿਆ ਹੋਇਆ ਜਿਹੜਾ ਬੰਦਾ ਹੁੰਦਾ ਹੈ, ਕਹਿੰਦੇ ਉਹਨੂੰ ਜਿੰਨਾ ਮਰਜ਼ੀ ਤੁਸੀਂ ਕਹੀ ਜਾਓ, ਕਹਿੰਦੇ ਉਹ ਗੁਰੂ ਦੀ ਮੰਨ ਗੱਲ ਨਹੀਂ ਮੰਨਦਾ, ਕਹਿੰਦੇ ਉਹ ਚਿੱਟਾ ਨਹੀਂ ਹੋ ਸਕਦਾ ਅੰਦਰ, ਉਹਦਾ ਮਨ ਚਿੱਟਾ ਨਹੀਂ ਹੋ ਸਕਦਾ। ਉਹ ਤੇ ਕਹਿੰਦੇ ਕਾਲੀ ਕੰਬਲੀ ਦੀ ਤਰ੍ਹਾਂ, ਕਾਲੀ ਕੰਬਲੀ ਜਿਹੜੀ ਹੈ ਜਿੰਨਾ ਮਰਜ਼ੀ ਧੋ ਲੋ, ਪਰ ਉਹਦੇ ਵਿੱਚ ਉਹ ਚਿੱਟੀ ਨਹੀਂ ਹੋ ਸਕਦੀ। ਚਿੱਟੀ ਉਹ ਹੋ ਸਕਦੀ ਹੈ ਜਿਹੜੀ ਕੰਬਲੀ ਚਿੱਟੀ ਹੋਵੇ, ਉਹਦੇ ਤੇ ਕਾਲਾ ਰੰਗ ਲੱਗ ਜੇ, ਉਹਨੂੰ ਤੇ ਚਿੱਟੀ ਕਰ ਲੂ ਕੋਈ ਨਾ ਕੋਈ ਹੀਲੇ ਨਾਲ, ਪਰ ਜਿਹੜੀ ਦਾ ਰੰਗ ਹੀ ਕਾਲਾ, ਕਹਿੰਦੇ ਉਹ ਥੋੜਾ ਚਿੱਟੀ ਹੋਣੀ। ਕਹਿੰਦੇ ਸਾਕਤ ਬੰਦਾ ਉਹ ਕੰਬਲੀ ਵਰਗਾ ਹੁੰਦਾ ਕਿ ਉਹ ਗੁਰੂ ਦੀ ਗੱਲ ਕਦੇ ਮੰਨਿਆ ਨਹੀਂ ਕਰਦਾ। ਸੋ ਇੱਥੇ ਤੱਕ ਆਪਣੇ ਸੌ ਸ਼ਲੋਕ ਜਿਹੜੇ ਉਹ ਪੜ੍ਹੇ ਗਏ। ਅੱਗੇ ਇੱਕ ਸੌ ਇੱਕ ਨੰਬਰ ਸ਼ਲੋਕ ਜਿਹੜਾ ਉਹਦੇ ਤੋਂ ਕੱਲ ਨੂੰ ਫਿਰ ਸ਼ੁਰੂ ਕਰਾਂਗੇ। ਆਓ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਿਓ, ਬੋਲਦਿਆਂ ਤੋਂ ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਹੁੰਦੀ ਹੈ, ਮਾਫ ਕਰ ਦਿਓ ਜੀ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।